ਇਸ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
विधि विधान जानते मन में श्रद्धा भावना रखते आपका पूजन किया जाकर।
ਧੰਨਵਾਦ, ਜੈ ਹਿੰਦ।
ਅੱਜ ਦੇ ਵਿਸ਼ਾਲ ਜਾਗਰਣ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਸਾਰੀ ਸੰਗਤ ਜੀ ਨੂੰ ਜੈਕਾਰਾ ਮਾਂ ਚਿੰਤਾਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਂਝੀ ਏਕਤਾ ਕਲੱਬ ਵੱਲੋਂ ਵਿਸ਼ਾਲ ਜਾਗਰਣ, ਸਤਵਾਂ ਵਿਸ਼ਾਲ ਭਗਵਤੀ ਜਾਗਰਣ ਮਤਲਬ ਫਤਿਹਗੰਜ ਵਿੱਚ ਬਹੁਤ ਧੂਮਧਾਮ ਨਾਲ ਕਰਾ ਰਿਹਾ। ਬਾਕੀ ਸਾਡੇ ਵੀਰ ਜੀ ਤੁਹਾਨੂੰ ਗਾਈਡ ਕਰ।
ਸਭ ਤੋਂ ਪਹਿਲਾਂ ਮੇਰੀ ਤਰਫ ਤੋਂ ਸਾਰਿਆਂ ਨੂੰ ਹੀ ਜੈ ਮਾਤਾ ਦੀ। ਔਰ ਸਾਂਝੀ ਏਕਤਾ ਕਲੱਬ ਦੇ ਜਿੰਨੇ ਵੀ ਮੈਂਬਰਸ ਨੇ, ਸਾਡੇ ਪ੍ਰਧਾਨ ਸਾਹਿਬ ਔਰ ਮੌਂਟੀ ਭਾਜੀ, ਜਿੰਨੇ ਵੀ ਮੇਰੇ ਵੱਡੇ ਭਰਾ ਨੇ, ਸਾਰਿਆਂ ਨੂੰ ਹੀ ਅੱਜ ਦੇ ਇਸ ਜਾਗਰਣ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਔਰ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲਾ ਟਾਈਮ ਜਿਹੜਾ ਸੀਗਾ ਬਹੁਤ ਅੱਛਾ ਨਹੀਂ ਗੁਜ਼ਰਿਆ ਸਾਰਿਆਂ ਲਈ, ਲੋਕਡਾਊਨ ਰਿਹਾ ਕਾਫੀ ਦੇਰ, ਅਤੇ ਹੁਣ ਮਾਤਾ ਰਾਣੀ ਦੀ ਕਿਰਪਾ ਹੋਈ ਹੈ ਅਤੇ ਜਾਗਰਣ ਫੇਰ ਸ਼ੁਰੂ ਹੋਏ ਨੇ, ਲੋਕਾਂ ਦੇ ਘਰਾਂ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋਈਆਂ ਅਤੇ ਅਸੀਂ ਉਹਨਾਂ ਨਾਲ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੁੰਦੇ ਹਾਂ। ਅਤੇ ਅਸੀਂ ਮਾਤਾ ਰਾਣੀ ਦੇ ਚਰਨਾਂ ਵਿੱਚ ਇਹੀ ਦੁਆ ਕਰਦੇ ਹਾਂ ਕਿ ਇਹ ਜਿਹੜਾ ਸਮਾਂ ਹੈ, ਖੁਸ਼ੀਆਂ ਵਾਲਾ ਸਮਾਂ ਹਮੇਸ਼ਾ ਚੱਲਦਾ ਰਹੇ ਅਤੇ ਸਾਨੂੰ ਇੱਦਾਂ ਹੀ ਇਹਨਾਂ ਵਰਗਿਆਂ ਭਗਤਾਂ ਦੇ ਘਰਾਂ ਦੇ ਵਿੱਚ ਜਾ ਕੇ ਗੁਣਗਾਨ ਕਰਨ ਦਾ, ਮਾਤਾ ਰਾਣੀ ਦਾ ਗੁਣਗਾਨ ਕਰਨ ਦਾ ਮੌਕਾ ਮਿਲਦਾ ਰਹੇ। ਜੈ ਮਾਤਾ ਦੀ, thank you, ਸ਼ੁਕਰੀਆ।
ਨਾਰਾਇਣੀ ਨਮਸਤੇ ਨਮਸਤੇ ਨਮਸਤੇ। ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਬਿਰਲੌਕਾ ਠਾਕੁਰ ਜੀ ਤੁਹਾਡੀ ਸਦਾ ਹੀ ਜੈ।
ਪਿੱਛੇ ਨੂੰ ਕਰ ਥੋੜਾ। ਕੀ ਕਰਦਾ?
ਚੌਥੀ ਕੁਸ਼ਮਾਂਡਾ ਮਨ ਭਾਏ, ਪੰਚਮੀ ਦੇਵੀ ਸਕੰਦ ਮਾਤਾ, ਪੰਚਮੀ ਦੇਵੀ ਸਕੰਦ, ਛਠੀ ਕਾਤਿਆਣੀ ਵਿਖਿਆਤਾ, ਛਠੀ ਕਾਤਿਆਣੀ ਵਿਖਿਆਤਾ, ਸਾਤਵੀਂ ਕਾਵਾਸੀ ਮਹਾਮਾਇਆ। ਭੈਣੋ ਦੇਵੀਆ ਜਗਵਾਰ ਤੇਰੀਆਂ ਜੋਤਾਂ ਤਵਾਰੇ ਵਾਰੇ ਜਾਵਾਂ ਮਈਆ, ਭੈਣੋ ਦੇਵੀ ਜੋਤਾਂ ਤਵਾਰੇ ਵਾਰੇ ਜਾਵਾਂ।
ਅੱਜ ਅਸੀਂ ਫਤਿਹਗੰਜ ਮਹੱਲੇ ਵਿੱਚ ਮਹਾਂਮਾਈ ਦਾ ਆਸ਼ੀਰਵਾਦ ਲੈਣ ਆਏ ਹਾਂ ਜੀ। ਮੇਰੇ ਨਾਲ ਸਾਬਕਾ ਕੌਂਸਲਰ ਅਜੇ ਨਈਅਰ ਟੈਂਕੀ ਜੀ ਅਤੇ ਹੋਰ ਸਾਰੇ ਫਤਿਹਗੰਜ ਮਹੱਲੇ ਦੇ ਮਹੱਲਾ ਨਿਵਾਸੀ। ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਆਪਣੇ ਵੱਲੋਂ, ਆਉਣ ਵਾਲੀ ਪੀੜ੍ਹੀ ਨੂੰ ਵੀ ਕਿ ਆਪਣੇ ਮਹਾਂਪੁਰਸ਼ਾਂ ਵੱਲੋਂ, ਆਪਣੇ ਪਰਮਾਤਮਾ ਵੱਲੋਂ, ਆਪਣੇ ਰੱਬਾਂ ਵੱਲੋਂ ਜੋ ਦਿੱਤੇ ਹੋਏ ਸੰਦੇਸ਼ ਨੇ, ਆਪਾਂ ਨੂੰ ਉਹੀ ਪੀੜ੍ਹੀ ਦੇ ਉਸੀ ਰਾਹ 'ਤੇ ਤੁਰਨਾ ਚਾਹੀਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਫਤਿਹਗੰਜ ਮਾਤਾ ਰਾਣੀ ਦਾ ਜਾਗਰਣ ਕਰਾਇਆ ਜਾ ਰਿਹਾ ਹੈ, ਸਾਡਾ ਛੋਟਾ ਵੀਰ ਐਮ ਐਲ ਏ ਸਾਹਿਬ ਦਾ ਬੇਟਾ, ਸਾਡਾ ਛੋਟਾ ਵੀਰ ਕਾਕੂ ਤੇ ਹੋਰ ਜਿੰਨੇ ਵੀ ਰਜੀਵ ਅਰੋੜਾ ਜੀ, ਪਾਲਾ ਜੀ, ਕਸ਼ਯਪ ਸਾਹਿਬ, ਜਿੰਨੇ ਵੀ ਸਾਡੇ ਭਰਾ ਸੰਨੀ ਬੇਦੀ, ਸਾਰੇ ਇੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਆਏ ਨੇ। ਮਹਾਰਾਜ ਵੱਲੋਂ ਅਸੀਂ ਮਾਤਾ ਰਾਣੀ ਅੱਗੇ ਹੀ ਅਰਦਾਸ ਲਾਉਂਦੇ ਹਾਂ ਕਿ ਇਸ ਕਲੱਬ ਨੂੰ ਹੋਰ ਤਰੱਕੀ ਦੇਵੇ, ਜਿਹਦੇ ਨਾਲ ਇਹ ਸਮਾਜ 'ਚ ਸੇਵਾ ਦਾ ਭਾਵਨਾ ਨਾਲ ਸਾਰੇ ਕੰਮ ਕਰਦੇ ਰਹਿਣ।
ਰਹੀਏ ਦਾਸ, ਜੇ ਗੁਰ ਭੇਜੇ ਨਰਕ ਕੋ ਰੱਖੀਏ ਸਵਰਗ ਕੀਆ, ਮੈਂ ਬਲਿਹਾਰ।
ਪਹਿਲਾਂ ਮਹਾਮਾਈ ਦਾ ਨਾਮ ਲਿੱਤਾ ਜਾਵੇ। ਜੈਕਾਰਾ ਮਾਂ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਸੱਤਵਾਂ ਵਿਸ਼ਾਲ ਭਗਵਤੀ ਜਾਗਰਣ ਮਹੱਲਾ ਫਤਿਹਗੰਜ ਦੇ ਵਿੱਚ ਸੱਤ ਨੰਬਰ ਗਲੀ ਵਿੱਚ ਕਰਾਇਆ ਜਾ ਰਿਹਾ ਤੇ ਜੋ ਕਿ ਬਹੁਤ ਧੂਮਧਾਮ ਨਾਲ ਹੁੰਦਾ। ਇੱਥੇ Ashulahoriya ਜੀ ਜਿਹੜੇ ਆ, ਬਹੁਤ ਅੱਛੇ ਮਧੁਰ ਆਵਾਜ਼ ਦੇ ਵਿੱਚ ਹੈ, ਜਿਹੜੇ ਮਹਾਮਾਈ ਦਾ ਗੁਣਗਾਨ ਕਰਨਗੇ ਆ ਕੇ। ਕਿਸੇ ਵਜ੍ਹਾ ਤੋਂ ਕੋਵਿਡ ਕਰਕੇ ਤੁਹਾਨੂੰ ਪਤਾ ਹੈ ਕਿ ਹਰ ਪਾਸੇ ਜਾਗਰਣ ਨਹੀਂ ਹੋਇਆ ਸੀਗਾ, ਕੋਵਿਡ ਦੀ ਮਾਰ ਸੀ। ਮਹਾਮਾਈ ਨੇ ਇਸ ਮਾਰ ਤੋਂ ਸਭ ਨੂੰ ਦੂਰ ਕੀਤਾ। ਦੋ ਸਾਲ ਦਾ ਗੈਪ ਪੈ ਗਿਆ, ਇਸ ਕਰਕੇ ਨਰਾਤੇ ਵਿੱਚ ਸਾਨੂੰ ਇਹ ਅਵਸਰ ਮਿਲਿਆ ਜਾਗਰਣ ਕਰਾਉਣ ਦਾ ਤੇ ਮਹਾਮਾਈ ਦਾ ਨਾਮ ਲੈ ਕੇ ਸੱਤਵਾਂ ਵਿਸ਼ਾਲ ਭਗਵਤੀ ਜਾਗਰਣ ਹੋ ਰਿਹਾ ਸਾਂਝੀ ਏਕਤਾ ਕਲੱਬ ਵੱਲੋਂ। ਜੈਕਾਰਾ ਮਾਂ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਤੋ ਗੁਜ਼ਾਰਿਸ਼ ਕਰਾਂਗਾ, ਜਿੱਥੇ ਤੱਕ ਮੇਰੀ ਮੁਹੱਲਾ ਵਾਸੀਆਂ ਨੂੰ ਆਵਾਜ਼ ਆ ਰਹੀ ਆ, ਤਾਂ ਅੱਜ ਸੱਤਵਾਂ ਵਿਸ਼ਾਲ ਭਗਵਤੀ ਜਾਗਰਣ ਸਾਰੇ ਹੀ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ। ਜੈਕਾਰਾ ਮਾਂ ਸ਼ੇਰ ਵਾਲੀ ਜੀ ਦਾ। ओ मुझे अपनी शरण में ले लो माँ, ले लो माँ।
ਜੀ ਵੰਦਨਾ। ਗੋਵਿੰਦ ਮੇਰੋ ਹੈ, ਗੋਪਾਲ, ਗੋਵਿੰਦ ਮੇਰੋ ਹੈ, ਗੋਪਾਲ ਮੇਰੋ ਹੈ। ਸ਼੍ਰੀ ਬਾਂਕੇ ਬਿਹਾਰੀ ਨੰਦ ਲਾਲ ਮੇਰੋ ਹੈ। ਸ਼੍ਰੀ ਬਾਂਕੇ ਬਿਹਾਰੀ ਨੰਦ ਲਾਲ ਮੇਰੋ ਹੈ। ਬਾਂਕੇ ਬਿਹਾਰੀ ਨੰਦ ਲਾਲ ਮੇਰੋ ਹੈ। ਸ਼੍ਰੀ ਬਾਂਕੇ ਬਿਹਾਰੀ ਨੰਦ ਲਾਲ ਮੇਰੋ ਹੈ। ਸ਼੍ਰੀ ਬਾਂਕੇ ਬਿਹਾਰੀ ਨੰਦ ਲਾਲ ਮੇਰੋ ਹੈ। ਦੋਨੋਂ ਹਾਥ ਉਠਾ ਕੇ ਕਹੀਏ, ਗੋਵਿੰਦ ਮੇਰੋ ਹੈ, ਗੋਪਾਲ ਮੇਰੋ ਹੈ। ਗੋਵਿੰਦ ਮੇਰੋ ਹੈ, ਗੋਪਾਲ ਮੇਰੋ ਹੈ। ਗੋਵਿੰਦ ਮੇਰੋ ਹੈ, ਗੋਪਾਲ ਮੇਰੋ ਹੈ। ਹਰੀ ਬੋਲ। ਮੇਰੋ ਹੈ, ਗੋਪਾਲ ਮੇਰੋ ਹੈ। ਸ਼੍ਰੀ ਬਾਂਕੇ ਬਿਹਾਰੀ ਨੰਦ ਲਾਲ ਮੇਰੋ ਹੈ। ਸ਼੍ਰੀ ਬਾਂਕੇ ਬਿਹਾਰੀ ਨੰਦ ਲਾਲ ਮੇਰੋ ਹੈ।